ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕਹਿੰਦੇ ਹੁੰਦੇ ਨੇ ਵੀ ਸਿਆਣਿਆਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਨਾ, ਐਵੇਂ ਨਹੀਂ ਲੋਕ ਕਹਿੰਦੇ ਵੀ ਸਿਆਣਿਆਂ ਦੀਆਂ ਗੱਲਾਂ। ਮੈਂ ਨਾ ਪਿੱਛੇ ਜੇ ਜਦੋਂ ਸਕਾਰਪੀਓ ਗੱਡੀ ਲਈ ਆ, ਮੇਰੀ ਸਲਾਹ ਐ ਬਣਦੀ ਸੀਗੀ ਵੀ ਜਿਹੜੀ ਕ੍ਰਿਸਟਾ ਗੱਡੀ ਸੀਗੀ ਵੀ ਯਾਨੀ ਉਹ ਮਹਿੰਗੀ ਸੀਗੀ, 25-26 ਲੱਖ, 27 ਲੱਖ ਦੀ ਸੀ, ਵੀ ਉਹ ਲੈ ਲਵਾਂ। ਤੇ ਮੰਮੀ ਕਹਿੰਦੇ, "ਵਿੱਕੀ, ਤੂੰ ਗੱਡੀ ਸਕਾਰਪੀਓ ਕਿਹੜਾ ਮਾੜੀ ਆ, ਵੀ ਤੂੰ ਸਕਾਰਪੀਓ ਲੈ ਲਾ," ਹਨਾ। ਪਰ ਮੈਨੂੰ ਕਾਰ ਮੰਮੀ ਕਹਿੰਦੇ ਕਿਉਂ ਸੀ, ਮੈਨੂੰ ਉਹਦਾ ਕਾਰਨ ਨਹੀਂ ਪਤਾ ਸੀ। ਮੰਮੀ ਨੇ ਕੀ ਕੀਤਾ, ਮੈਨੂੰ ਨਾਲ ਆ 5 ਤੋਲੇ ਦਾ ਇੱਕ ਕੜਾ ਬਣਾਤਾ ਗੱਡੀ ਦੇ ਨਾਲ। ਤੇ ਉਦੋਂ ਤਾਂ ਮੈਨੂੰ ਐਂ ਲੱਗਦਾ ਸੀ, ਲੈ ਯਾਰ, ਗੱਡੀ ਲੈ ਲੈਣੀ ਸੀ। ਪਰ ਮੈਂ ਅੱਜ ਸੋਚਦਾ ਯਾਰ, ਜੇ ਮੈਂ 27 ਲੱਖ ਵਾਲੀ ਵੀ ਲਈ ਹੁੰਦੀ, ਅੱਜ 14-15 ਲੱਖ ਦੀ ਰਹਿ ਜਾਣੀ ਸੀਗੀ, 16-17 ਲੱਖ ਦੀ ਰਹਿ ਜਾਂਦੀ। ਪਰ ਜਿਹੜਾ ਮੈਨੂੰ ਆਹ ਬਣਾਤਾ, ਦੇਖੋ, ਇਹ ਉਦੋਂ ਦਾ ਬਣਾਇਆ ਹੋਇਆ 4 ਸਾਲ ਪਹਿਲਾਂ ਦਾ ਰੇਟ ਕੀ ਸੀ, ਅੱਜ ਦਾ ਰੇਟ ਕਿੱਥੇ ਪਹੁੰਚ ਗਿਆ। 4 ਲੱਖ ਦਾ ਕੜਾ ਅੱਜ ਦੇ ਟਾਈਮ।
1.5 ਲੱਖ ਦਾ ਬਣਿਆ ਸੀ ਉਦੋਂ।
ਡੇਢ ਦਾ ਬਣਿਆ ਸੀ, 4 ਲੱਖ ਦਾ ਹੋ ਗਿਆ। ਤੇ ਮੈਂ ਕਿਹਾ ਵੀ ਵਾਕਈ ਹੈ ਨਾ, ਆਪਾਂ ਨਿਆਣੀ ਮੱਤ ਦੇ ਵਿੱਚ ਗੱਲਾਂ ਕਰਦੇ ਆਂ। ਮੇਰੇ ਬੈਠੇ ਬੈਠੇ ਕੁਦਰਤੀ ਯਾਦ ਆ ਗਿਆ, ਮੈਂ ਸਾਹਿਬ ਦੀ ਮੰਮੀ ਨਾਲ ਗੱਲਾਂ ਕਰਦਾ ਸੀ, ਮੈਂ ਕਿਹਾ ਲੈ ਦੇਖ ਲਾ ਵੀ ਸਿਆਣਾ ਬੰਦਾ ਸਿਆਣਾ ਹੀ ਹੁੰਦਾ, ਸਿਆਣੀ ਗੱਲ ਹੀ ਕਰਦਾ ਹਮੇਸ਼ਾ।